ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਨਗਰ ਸਭਰਾ 'ਚ ਸਰਦਾਰ ਹਰਪ੍ਰੀਤ ਸਿੰਘ ਜੀ ਦੇ ਗ੍ਰਹਿ ਵਿਖੇ ਕੀਤਾ ਗਿਆ ਹੈ ਤੇ ਆਪਣੇ ਪੱਟੀ ਹਲਕੇ ਤੋਂ ਵਿਧਾਇਕ, ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਜਿਨ੍ਹਾਂ ਨੂੰ ਖਡੂਰ ਸਾਹਿਬ ਹਲਕੇ ਤੋਂ ਆਮ ਆਦਮੀ ਪਾਰਟੀ ਵੱਲੋਂ ਐਮਪੀ ਦੀ ਟਿਕਟ ਮਿਲੀ ਹੈ, ਉਹਦੇ ਹੱਕ ਵਿੱਚ ਇਹ ਮੀਟਿੰਗ ਕੀਤੀ ਗਈ ਹੈ ਤੇ ਬੜੀ ਵੱਡੀ ਮੀਟਿੰਗ ਹੋਈ ਹੈ। ਬੜਾ ਮਾਣ ਸਤਿਕਾਰ ਦਿੱਤਾ ਹੈ ਭੈਣ ਭਰਾਵਾਂ ਨੇ, ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਜਿੱਥੇ ਵੀ ਜਾਂਦੇ ਹਾਂ, ਭੈਣ ਭਰਾ ਭੁੱਲਰ ਸਾਹਿਬ ਨੂੰ ਪੂਰਾ ਮਾਣ ਸਤਿਕਾਰ ਦੇ ਰਹੇ ਨੇ ਤੇ ਅਸੀਂ ਇਹ ਜਿਹੜੀ ਜਿੱਤ, ਇਹ ਜਿਹੜੀ ਸੀਟ ਆ ਖਡੂਰ ਸਾਹਿਬ ਦੀ, ਇਹ ਭਾਰੀ ਬਹੁਮਤ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਪਾਵਾਂਗੇ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਖਡੂਰ ਸਾਹਿਬ ਹਲਕੇ ਤੋਂ ਤੁਹਾਨੂੰ?
ਖਡੂਰ ਸਾਹਿਬ ਹਲਕਾ ਗੁਰੂਆਂ ਦੀ ਧਰਤੀ ਹੈ, ਅੱਠ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਭੁੱਲਰ ਸਾਹਿਬ ਜਿੱਥੇ ਵੀ ਜਾਂਦੇ ਨੇ, ਮਗਰ ਉਹਨਾਂ ਦੇ ਲਾਈਨਾਂ ਲੱਗ ਜਾਂਦੀਆਂ ਨੇ। ਲੋਕਾਂ ਵਿੱਚ ਬੜਾ ਉਤਸ਼ਾਹ ਹੈ ਕਿਉਂਕਿ ਭੁੱਲਰ ਸਾਹਿਬ ਨੂੰ ਸ਼ੌਂਕ ਹੈ ਕੰਮ ਕਰਨ ਦਾ, ਲੋਕਾਂ ਦੇ ਕੰਮ ਆਉਣ ਦਾ, ਲੋਕਾਂ ਨੂੰ ਮਿਲਣ ਦਾ। ਤੇ ਭੁੱਲਰ ਸਾਹਿਬ ਸਵੇਰ ਸਵੇਰ ਦੇ ਛੇ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਦਫ਼ਤਰ ਵਿੱਚ ਹੁੰਦੇ ਨੇ, ਭੈਣ ਭਰਾ ਉਹਨਾਂ ਨੂੰ ਆ ਕੇ ਮਿਲਦੇ ਨੇ। ਤੇ ਭੁੱਲਰ ਸਾਹਿਬ ਜਿਵੇਂ ਜਿਵੇਂ ਚੋਣ ਪ੍ਰਚਾਰ ਕਰ ਰਹੇ ਨੇ, ਜਿਵੇਂ ਸੁਲਤਾਨਪੁਰ ਲੋਧੀ ਗਏ, ਕਪੂਰਥਲੇ ਗਏ, ਅੱਜ ਉਹ ਖਡੂਰ ਸਾਹਿਬ ਗਏ ਨੇ ਤੇ ਭੈਣ ਭਰਾ ਉਹਨਾਂ ਨੂੰ ਹੱਥੀਂ ਛਾਵਾਂ ਕਰ ਰਹੇ ਨੇ ਕਿ ਸਾਨੂੰ ਇੱਕ ਮਾਝੇ ਦਾ ਵਧੀਆ ਆਗੂ ਮਿਲਿਆ ਹੈ, ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਏ ਤੇ ਸਭ ਦਾ ਧਿਆਨ ਰੱਖਦਾ ਏ। ਤੇ ਅਸੀਂ ਇਹ ਸੀਟ ਭਾਰੀ ਬਹੁਮਤ ਨਾਲ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ।
ਇਹ ਜੀ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਇਹਨਾਂ ਨੂੰ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਗਿਆ। ਉਹਨਾਂ ਦੇ ਹੱਕ ਵਿੱਚ ਇਹ ਇਕੱਠ ਕੀਤਾ ਗਿਆ। ਇਕੱਠ ਦੇ ਵਿੱਚ ਬੀਬਾ ਭੁੱਲਰ ਜੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਨਾਲ ਹੀ ਸੰਗਤ ਦਾ ਧੰਨਵਾਦ ਕਰਦੇ ਹਾਂ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਖਡੂਰ ਸਾਹਿਬ ਹਲਕੇ ਤੋਂ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ।
ਇਹ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਟਰਾਂਸਪੋਰਟ ਮੰਤਰੀ, ਜਿਨ੍ਹਾਂ ਨੂੰ ਖਡੂਰ ਸਾਹਿਬ ਤੋਂ ਐਮਪੀ ਦੀ ਟਿਕਟ ਮਿਲੀ ਆ ਤੇ ਉਹਨਾਂ ਦੇ ਹੱਕ ਦੇ ਵਿੱਚ ਅੱਜ ਅਸੀਂ ਸਭਰਾ ਹਰਪ੍ਰੀਤ ਸਿੰਘ ਬੱਬਰ ਉਹਨਾਂ ਦੇ ਗ੍ਰਹਿ ਵਿਖੇ ਇਕੱਠ ਰੱਖਿਆ ਸੀ ਤੇ ਇਕੱਠ ਜਿਹੜਾ ਸੀ ਉਹਨੇ ਦੱਸਿਆ ਵਾ ਅੱਜ ਵੀ ਜਿਹੜੀ ਸਭਰਾ ਦੇ ਵਿੱਚੋਂ ਆਮ ਪਾਰਟੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਨੂੰ ਬੜੀ ਵੱਡੀ ਲੀਡ ਤੇ ਅਸੀਂ ਸਭਰਾ ਦੇ ਵਿੱਚੋਂ ਜਿਤਾ ਕੇ ਘੱਲਾਂਗੇ। ਪਰ ਇਹ ਜਿਹੜੀ ਆ ਇਕੱਠਾਂ ਵਾਲੇ ਵੇਖ ਕੇ ਤੇ ਬਿਲਕੁਲ ਯਕੀਨੀ ਹੋ ਚੁੱਕੀ ਆ ਵੀ ਇਹ ਸੀਟ ਜਿਹੜੀ ਆ ਲਾਲਜੀਤ ਸਿੰਘ ਜੀ ਭੁੱਲਰ ਬੜੀ ਸ਼ਾਨ ਨਾਲ ਜਿੱਤਣਗੇ ਤੇ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਵਾ ਤੇ ਬੜੀ ਇੱਕ ਸ਼ਾਨ ਦੇ ਨਾਲ ਇਹ ਸੀਟ ਜਿਹੜੀ ਜਿੱਤੀ ਜਾਊਗੀ, ਇਹ ਬਿਲਕੁਲ ਯਕੀਨੀ ਆ।